ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਬੇਅਦਬੀਆਂ ਤੇ ਬਾਦਲ ਦਾ ਪੱਤਰ ਹੋਇਆ ਵਾਇਰਲ, ਦਿਲ ਦੀ ਪੀੜਾ ਕੀਤੀ ਜ਼ਾਹਿਰ, ਕਿਹਾ ਆਪਣਾ ਫਰਜ਼ ਤਨਦੇਹੀ ਨਾਲ ਨਿਭਾਇਆ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ, ਜਿਹੜੇ ਲਗਭਗ 5 ਵਾਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਰਹੇ। ਪ੍ਰਕਾਸ਼ ਸਿੰਘ ਬਾਦਲ 17 ਅਕਤੂਬਰ 2015 ਨੂੰ ਆਪਣੇ ਸਾਥੀਆਂ ਸਮੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣੇ ਆਪ ਨੂੰ ਲੈ ਕੇ ਤਲਬ ਹੁੰਦੇ ਨੇ ਅਤੇ ਉਹ ਸਪਸ਼ਟੀਕਰਨ ਦਿੰਦੇ ਨੇ ਬੇਅਦਬੀਆਂ ਦੇ ਮੁੱਦਿਆਂ ਨੂੰ ਲੈ ਕੇ। ਉਹਨੇ ਕਿਹਾ ਕਿ ਦੇਸ਼ ਦੀ ਜਦੋਂ ਵਾਗਡੋਰ ਮੁੱਖ ਮੰਤਰੀ ਦੇ ਹੱਥ ਵਿੱਚ ਹੁੰਦੀ ਹੈ, ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਜਿਸ ਦਾ ਖਮਿਆਜ਼ਾ ਜਿਹੜਾ ਹੈ ਉਹ ਬਾਅਦ ਵਿੱਚ ਪਾਰਟੀ ਅਤੇ ਪਾਰਟੀ ਦੇ ਮੁੱਖ ਮੰਤਰੀ ਨੂੰ ਭੁਗਤਣਾ ਪੈਂਦਾ ਹੈ। ਉਹਨੇ ਕਿਹਾ, ਮੈਂ ਸਾਰੀਆਂ ਜਿੰਨੀਆਂ ਵੀ ਗਲਤੀਆਂ ਕੀਤੀਆਂ ਨੇ ਬੇਅਦਬੀ ਦੇ ਮੁੱਦਿਆਂ ਨੂੰ ਲੈ ਕੇ, ਉਹਨਾਂ ਦੀ ਮੈਂ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦਾ ਹਾਂ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਆਤਮ ਸਨਮਾਨ, ਜਿਹੜਾ ਸਪਿਰਚੁਅਲਿਜ਼ਮ ਹੈ, ਜਿਹੜਾ ਅਧਿਆਤਮਿਕ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਅਤੇ ਪੰਜਾਬ ਦੇ ਲੋਕ, ਖਾਸ ਕਰਕੇ ਜੇ ਗੱਲ ਕਰੀਏ ਪੰਥਕ ਲੋਕਾਂ ਨੂੰ ਜਿਹੜੀ ਗਹਿਰੀ ਸੱਟ ਲੱਗੀ ਹੈ। ਇਹ ਸ਼ਬਦ ਕਹੇ ਸੀ ਬੇਅਦਬੀ ਤੇ ਪੱਤਰ ਦੇ ਵਿੱਚ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ। ਦੂਸਰੇ ਪਾਸੇ ਦੱਸ ਦਈਏ, ਪ੍ਰਕਾਸ਼ ਸਿੰਘ ਬਾਦਲ ਜਿਹੜੇ ਸੀ ਉਹ ਠੰਡੇ ਸੁਭਾਅ ਦੇ ਸੀ, ਸ਼ਾਂਤ ਸੁਭਾਅ ਦੇ ਸੀ। ਜਦੋਂ ਵੀ ਕੋਈ ਉਹਨਾਂ ਦੇ ਕੋਈ ਗਲਤੀ ਹੁੰਦੀ ਸੀ ਜਾਣੇ ਜਾਂ ਅਣਜਾਣੇ ਦੇ ਵਿੱਚ, ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੁੰਦੇ ਸੀ ਅਤੇ ਜਿਹੜਾ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਪੰਜ ਪਿਆਰਿਆਂ ਵੱਲੋਂ ਲਗਾਇਆ ਜਾਂਦਾ ਸੀ, ਉਸ ਨੂੰ ਬਿਨਾਂ ਕੁਤਾਹੀ ਤੋਂ ਪੂਰਾ ਕਰਦੇ ਸੀ। ਯਾਨੀ ਕਿ ਤਨ, ਮਨ ਤੇ ਧਨ ਦੇ ਨਾਲ ਸਾਰੀਆਂ ਸੇਵਾਵਾਂ ਨਿਭਾਈਆਂ ਨੇ ਪ੍ਰਕਾਸ਼ ਸਿੰਘ ਬਾਦਲ ਨੇ। ਹੁਣ ਇਹ ਸਿਆਸੀ ਜਿਹੜੇ ਮਾਹਿਰ ਨੇ, ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਹੋ ਸਕਦਾ ਹੈ ਮੌਜੂਦਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਹੀ ਗੱਲਾਂ ਉਸ ਪੱਤਰ ਦੇ ਵਿੱਚ ਨਾ ਲਿਖ ਦੇਣ। ਜੇਕਰ ਅਜਿਹਾ ਹੁੰਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਮਿਲੇਗੀ, ਬਾਗੀ ਧੜਾ ਕੀ ਇੱਕਮਿਕ ਹੋਵੇਗਾ, ਜਾਂ ਸੁਖਬੀਰ ਬਾਦਲ ਨੂੰ ਜਿਹੜੀਆਂ ਗਲਤੀਆਂ ਉਸਨੇ ਕੀਤੀਆਂ ਨੇ 2007 ਤੋਂ ਲੈ ਕੇ 2017 ਤੱਕ, ਉਸ ਦਾ ਮਾਫੀਨਾਮਾ ਨਹੀਂ ਦਿੱਤਾ ਜਾਵੇਗਾ? ਕਿਉਂਕਿ ਅੱਜ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਅਤੇ ਭਾਈ ਮਨਜੀਤ ਸਿੰਘ ਨੇ ਇਹ ਨਿਮਾਣੇ ਸਿੱਖ ਵਜੋਂ ਹੁਕਮ ਕੀਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ, ਮੈਂ ਹੁਕਮ ਨਹੀਂ ਕਵਾਂਗਾ, ਬੇਨਤੀ ਕੀਤੀ ਹੈ ਕਿ ਜਿਹੜਾ ਸਪਸ਼ਟੀਕਰਨ ਉਸ ਬੰਦ ਲਿਫਾਫੇ ਦੇ ਵਿੱਚ ਹੈ ਉਸ ਨੂੰ ਖੋਲ੍ਹਿਆ ਜਾਵੇ ਅਤੇ ਪੰਜਾਬ ਦੇ ਲੋਕਾਂ ਸਾਹਮਣੇ ਇਸ ਨੂੰ ਜ਼ਾਹਿਰ ਕੀਤਾ ਜਾਵੇ, ਯਾਨੀ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੜ੍ਹਿਆ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਪੱਤਰਕਾਰਾਂ ਨੇ ਵੀ ਇਹੀ ਸਵਾਲ ਕੀਤਾ ਸੀ ਕਿ ਜਿਹੜਾ ਬੰਦ ਲਿਫਾਫੇ ਵਿੱਚ ਸਪਸ਼ਟੀਕਰਨ ਹੈ, ਬਾਬਾ ਰਾਮ ਰਹੀਮ ਦੀਆਂ ਗਲਤੀਆਂ ਵਾਲਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦੇ ਮੁੱਦੇ, ਬਹਿਬਲ ਗੋਲੀਕਾਂਡ, ਬਹਿਬਲ ਕਲਾਂ ਗੋਲੀਕਾਂਡ, ਇਹ ਸਾਰੇ ਮੁੱਦਿਆਂ ਨੂੰ ਤੁਸੀਂ ਕਿਸ ਰੂਪ ਨਾਲ ਦੇਖਣਾ ਚਾਹੁੰਦੇ ਹੋ? ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਮੈਂ ਸਾਰੇ ਹੀ ਜਥੇਦਾਰਾਂ, ਯਾਨੀ ਕਿ ਪੰਜਾਂ ਤਖਤਾਂ ਦੇ ਜਥੇਦਾਰ ਨੂੰ ਇਕੱਠਿਆ ਕਰਾਂਗਾ, ਇਕੱਠੇ ਕਰਕੇ ਉਸ ਤੋਂ ਬਾਅਦ ਅਸੀਂ ਇਸ ਗੱਲ ਦਾ ਖੁਲਾਸਾ ਕਰਾਂਗੇ ਕਿ ਅਗਲੀ ਕਾਰਵਾਈ ਜਿਹੜੀ ਬਣਦੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਕਈ ਚੋਣ ਮਾਹਿਰ ਇਹ ਵੀ ਕਹਿ ਰਹੇ ਨੇ ਕਿ ਜੇਕਰ ਜਥੇਦਾਰ ਡਟ ਕੇ ਖੜਦੇ ਨੇ, ਜੇ ਉਹ ਸਿਆਸਤ ਤੋਂ ਬਾਹਰ ਹੋ ਕੇ ਜੇ ਸਪਿਰਚੁਅਲਿਜ਼ਮ, ਇੱਕ ਧਾਰਮਿਕ ਤੌਰ ਤੇ ਇਹ ਮੁੱਦਾ ਦੇਖਦੇ ਨੇ, ਤਾਂ ਸੁਖਬੀਰ ਬਾਦਲ ਨੂੰ ਪੰਥ ਵਿੱਚੋਂ ਛੇਕਿਆ ਜਾਣਾ ਸੰਭਾਵੀ ਹੈ। ਚਰਨਜੀਤ ਸਿੰਘ ਬਰਾੜ, ਜੋ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਅਤੇ ਇਸ ਟਾਈਮ ਬਾਗੀ ਧੜੇ ਦੇ ਨਾਲ ਉਹਨਾਂ ਦਾ ਪੈਂਤਰਾ ਜਿਹੜਾ ਹੈ ਰੰਗਮੰਚ ਉਹਨਾਂ ਨਾਲ ਬੱਝਿਆ ਹੋਇਆ ਹੈ, ਉਹ ਵੀ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵ ਉੱਚਤਾ ਹੈ ਉਸ ਨੂੰ ਬਹਾਲ ਰੱਖਣਾ ਚਾਹੀਦਾ ਹੈ, ਨਾ ਕਿ ਪਿੱਠੂ ਬਣ ਜਾਵਣ ਜਥੇਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਪਰਿਵਾਰ ਦੇ। ਇਹ ਗੱਲ ਕੀਤੀ ਸੀ ਚਰਨਜੀਤ ਸਿੰਘ ਬਰਾੜ ਨੇ, ਲੇਕਿਨ ਹੁਣ ਨਿਮਾਣੇ ਸਿੱਖ ਵਜੋਂ ਇੱਕ ਬੇਨਤੀ ਕੀਤੀ ਹੈ ਛੋਟੇ ਸੁੱਚਾ ਸਿੰਘ ਛੋਟੇਪੁਰ ਅਤੇ ਭਾਈ ਮਨਜੀਤ ਸਿੰਘ ਨੇ ਕਿ ਜਿਹੜੀ ਸਪਸ਼ਟੀਕਰਨ ਹੈ, ਜਿਹੜਾ ਚਿੱਠੀ ਹੈ, ਬੰਦ ਲਿਫਾਫਾ ਹੈ, ਉਸ ਨੂੰ ਜਿਹੜਾ ਹੈ ਜਗ ਜ਼ਾਹਿਰ ਕੀਤਾ ਜਾਵੇ। ਲੇਕਿਨ ਜੇ ਗੱਲ ਕਰੀਏ ਬੇਅਦਬੀ ਦੇ ਮਾਮਲਿਆਂ ਦੀ, ਇਹਨਾਂ ਨੂੰ ਲੈ ਕੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੀ ਦੋ ਵਾਰ ਤਲਬ ਹੋਏ ਸੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਦਿਲ ਦਾ ਦਰਦ ਉਹਨਾਂ ਦੇ ਵਿੱਚ ਛਲਕਿਆ ਸੀ ਅਤੇ ਉਹਨਾਂ ਨੇ ਪੰਜਾਬ ਦੇ ਲੋਕਾਂ ਕੋਲੋਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਕੋਲੋਂ ਮਾਫੀ ਮੰਗੀ ਸੀ। ਧੰਨਵਾਦ।